ਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਅੱਜ ਮਾਨਸਾ ਮੰਡੀ, ਜਿਹੜੀ ਪਸ਼ੂਆਂ ਦੀ ਭਰਦੀ ਆ ਹਰ ਸ਼ੁੱਕਰਵਾਰ, ਤੇ ਬਾਈ ਨਾਲ ਕਰਦੇ ਆ ਗੱਲਬਾਤ, ਨਾਲੇ ਇੱਧਰ ਤੋਂ ਦਿਖਾਉਂਦੇ ਆ ਤੁਹਾਨੂੰ ਦੋ ਨਗ ਬਾਈ ਆਪਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ ਬਾਈ, ਕੀ ਨਾਮ ਹੈ ਜੀ ਆਪਣਾ?
ਨਾਮ ਕਾਲਾ ਸਿੰਘ ਹੈ ਜੀ।
ਤੇ ਪਿੰਡ ਜੀ?
ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ।
ਠੀਕ ਹੈ ਜੀ, ਵਪਾਰ ਕਰਦੇ ਹੋ ਆਪਾਂ?
ਹਾਂਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ ਆਪਣਾ।
90341।
ਹਾਂਜੀ।
93823।
ਦੁਬਾਰੇ ਫੇਰ ਬੋਲ ਦਿਓ ਜੀ।
90341।
ਹਾਂਜੀ।
93823।
ਠੀਕ ਹੈ, ਤੇ ਹਰ ਸ਼ੁੱਕਰਵਾਰ ਆਉਂਦੇ ਹੋ ਇੱਥੇ ਬਾਈ?
ਹਾਂਜੀ, ਹਰ ਸ਼ੁੱਕਰਵਾਰ ਆ ਜਾਂਦੇ, ਬਾਕੀ ਘਰੇ ਮਾਲ ਵਿਕਦਾ ਜੀ ਆਪਣਾ।
ਅੱਛਾ, ਘਰੇ ਵਧੀਆ ਵਿਕਦਾ ਮਾਲ, ਗਾਰੰਟੀ ਯੋਗ ਹੁੰਦਾ ਸਾਰਾ?
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਤੇ ਬਾਕੀ ਸਿਰੇ ਤੇ ਹੋਰ ਕੋਈ ਮੰਡੀ ਵੀ ਜਾਂਦੇ ਹੋ ਕਿ ਇੱਥੇ ਹੀ ਆਉਂਦੇ ਹੋ ਬਸ?
ਨਾ, ਬਸ ਜ਼ਿਆਦਾ ਇੱਥੇ ਹੀ ਆਉਂਦੇ ਆ, ਜਾਂ ਧਨੌਲੇ ਧਨੌਲੇ ਵਗ ਜਾਈਏ ਕੋਈ ਇੱਕ ਅੱਧਾ ਪਸ਼ੂ ਲੈ ਕੇ, ਨਹੀਂ ਘਰੇ ਹੀ ਵਿਕੀ ਜਾਂਦਾ।
ਠੀਕ ਹੈ, ਘਰੇ ਵਧੀਆ ਵਿਕਦਾ ਬਾਈ ਦਾ ਮਾਲ, ਤਸੱਲੀ ਬਖਸ਼ ਮਾਲ ਹੁੰਦਾ ਬਾਈ ਦਾ। ਇੱਧਰ ਦਿਖਾਉਂਦੇ ਆ ਬਾਈ, ਫਿਰ ਆ ਜਾ, ਇਹਦੇ ਬਾਰੇ ਦੇ ਡਿਟੇਲ ਬਾਈ। ਇੱਧਰ ਦੇਖ ਸਕਦੇ ਹੋ। ਹਾਂ ਬਾਈ, ਕੀ ਮੁੱਲ ਹੈ ਇਹਦਾ?
ਇਹਦਾ 1.20।
1.20 ਦੇਖ ਸਕਦੇ ਹੋ ਜੀ, ਤੇ ਥਣ ਲੇਵਾ ਦੇਖ ਸਕਦੇ ਹੋ। ਮਾੜਾ ਤੋਰੇਗਾ ਬਾਈ? ਕਿੰਨਵੇਂ ਸੂਏ ਆ ਬਾਈ? ਪਹਿਲਣ ਝੋਟੀ ਆ, ਦੇਖ ਸਕਦੇ ਹੋ ਜੀ। ਤੋਰ ਕੇ ਦਿਖਾਈ ਆ ਬਾਈ ਨੇ ਪੂਰੀ। ਚੱਡਾ ਚੁੱਡਾ ਦੇਖ ਸਕਦੇ ਹੋ, ਥਣ ਦੇਖੋ, ਕੱਲਾ ਕੱਲਾ ਥਣ ਹੈ ਜੀ। ਬਾਕੀ ਸਿਰੇ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ। ਪਹਿਲੇ ਸੂਏ ਆ, ਪੂਰੀ ਕੁੰਡੀ ਝੋਟੀ ਹੈਗੀ। ਤੇ ਕੈ ਕੁ ਦਿਨਾਂ ਦੀ ਸੂਈ ਆ ਬਾਈ ਇਹ?
ਸੱਤਵਾਂ ਦਿਨ ਹੋ ਗਿਆ ਜੀ ਇਹਨੂੰ।
ਸੱਤਵਾਂ ਦਿਨ ਹੈ। ਤੇ ਦੁੱਧ ਕਿੰਨਾ ਬਾਈ ਹੁਣ ਇਸ ਟਾਈਮ ਇਸ ਦੇ ਥੱਲੇ?
10 ਲੀਟਰ ਦੁੱਧ ਹੈ ਜੀ ਮੌਕੇ ਤੇ।
10 ਲੀਟਰ। ਤੇ ਆਪਾਂ ਮੌਕੇ ਤੇ ਕਿੰਨੇ ਦੀ ਦੇ ਦਿਆਂਗੇ ਬਾਈ ਇਹ?
ਕਰ ਦਾਂਗੇ ਮਾਣ ਤਾਣ।
ਕਰ ਦੇਗਾ ਮਾਣ ਤਾਣ ਵਧੀਆ ਖੁੱਲ੍ਹਾ?
ਹਾਂਜੀ।
ਤੇ ਚਵਾਈ ਦੀ ਪੋਲੀ ਆ ਬਾਈ ਵਧੀਆ?
ਬਿਲਕੁਲ।
ਤੇ ਥਣ ਦੁੱਧ ਦੱਧ ਇੱਕੋ ਜਿਹਾ ਥਣਾਂ 'ਚ ਬਾਈ?
ਬਿਲਕੁਲ ਜੀ, ਇੱਕੋ ਜਿਹਾ।
ਬਾਈ ਕਹਿੰਦਾ ਥਣਾਂ 'ਚ ਬਾਈ ਦੁੱਧ ਦੱਧ ਇੱਕੋ ਜਿਹਾ ਜਮਾ। ਦੇਖ ਸਕਦੇ ਹੋ ਫੇਸ ਕੁਆਲਿਟੀ ਦੁਬਾਰੇ ਫੇਰ ਦਿਖਾਤੀ। ਥਣ ਦੇਖੋ, ਕੱਲਾ ਕੱਲਾ ਥਣ ਲੱਗਿਆ ਜੀ ਜਮਾ। ਪੂਰੀ ਸੋਹਣੀ ਝੋਟੀ ਹੈਗੀ। ਤੇ ਮਗਰ ਕੀ ਆ ਜੀ, ਕੱਟਾ ਕਿ ਕੱਟੀ?
ਕੱਟਾ ਜੀ ਮਗਰ।
ਮਗਰ ਕੱਟਾ ਗਾ। ਤੇ ਇੱਧਰ ਆ ਗਈ ਜੀ ਬੂਰੀ। ਇੱਧਰ ਬੂਰੀ ਦੇਖ ਸਕਦੇ ਹੋ, ਇਹ ਵੀ ਕੁੰਡੇ ਸਿੰਗ 'ਚ ਹੈ ਜੀ। ਇਹ ਕਿੰਨਵੇਂ ਸੂਏ ਆ ਜੀ?
ਇਹ ਤੀਜੇ ਸੂਏ।
ਇਹ ਤੀਜੇ ਸੂਏ ਆ ਜੀ। ਇਹ ਦਿਖਾਈ ਬਾਈ ਮਾੜੀ ਤੋਰ ਕੇ ਫਿਰ। ਇੱਧਰ ਦੇਖ ਸਕਦੇ ਹੋ ਜੀ, ਤੀਜੇ ਸੂਏ ਆ ਬੂਰੀ, ਦੇਖ ਸਕਦੇ ਹੋ ਜੀ। ਇਹਦਾ ਵੀ ਥਣ ਲੇਵਾ ਦੇਖ ਸਕਦੇ ਹੋ, ਪੂਰਾ ਵੱਡਾ ਥਣ ਹੈ ਜੀ। ਥਣ ਕੁਆਲਿਟੀ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ ਵੀਡੀਓ ਦੇ ਵਿੱਚ, ਦੇਖ ਸਕਦੇ ਹੋ। ਬੂਰੀ ਮੈਂਸ ਆ ਗਈ ਜੀ। ਇਹਦੇ ਬਾਰੇ ਪੁੱਛਦੇ ਹਾਂ ਆਪਾਂ ਬਾਈ ਤੋਂ, ਦੁੱਧ ਬਾਅਦ ਸਾਰਾ ਜਾਣਕਾਰੀ ਲੈਂਦੇ ਆ। ਥਣ ਲੇਵਾ ਦੇਖ ਸਕਦੇ ਹੋ। ਇਹਨੂੰ ਕੈ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਚੌਥਾ ਦਿਨ ਹੈ ਜੀ ਅੱਜ।
ਚੌਥਾ ਦਿਨ। ਤੇ ਮਗਰ ਕੀ ਆ ਬਾਈ ਇਹਦੇ? ਮਗਰ ਕੱਟਾ ਹੈ, ਉਹ ਬਲੈਕ ਹੈ, ਉਹ ਬਲੈਕ ਹੈ, ਦੇਖ ਸਕਦੇ ਹੋ ਜੀ। ਇਹਦੇ ਮਗਰ ਵੀ ਕੱਟਾ ਹੈ। ਤੇ ਇਹਦੇ ਦੁੱਧ ਕਿੰਨਾ ਬਾਈ?
ਦੁੱਧ ਮੌਕੇ ਦਾ 11 ਲੀਟਰ ਹੈ ਜੀ, 15 ਲੀਟਰ ਦੁੱਧ ਪੱਕਾ ਜੀ।
ਵੀ 15 ਲੀਟਰ ਦੇਊਗੀ, ਉਮੀਦ ਹੈ। ਤੇ ਮੁੱਲ ਮੱਲ ਕੀ ਹੈ ਇਹਦਾ?
ਮੁੱਲ ਇਹਦਾ 1.20 ਹੈ ਜੀ।
ਇਹਦਾ ਵੀ 1.20। ਤੇ ਇਹ ਮੌਕੇ ਤੇ ਕਿੰਨੇ ਦੀ ਦੇ ਦੇਂਗਾ ਫਿਰ ਮਾਣ ਤਾਣ ਕੋਈ?
ਇਹਦੇ ਚ ਵਧੀਆ ਕਰ।
ਮਾਣ ਤਾਣ ਇਹ ਚੋਂ ਵਧੀਆ ਕਰ ਦੇਗਾ। ਤੇ ਬਾਈ ਕਹਿੰਦਾ ਮਾਣ ਤਾਣ ਇਹ ਚੋਂ ਵੀ ਵਧੀਆ ਕਰ ਦੂੰ, ਦੇਖ ਸਕਦੇ ਹੋ ਜੀ।
ਬਾਕੀ ਸਿਰੇ ਚਾਰ ਸਪੇਰੋ ਕੰਡੀਸ਼ਨ ਤੁਹਾਨੂੰ ਦੁਬਾਰੇ ਦਿਖਾ ਰਹੇ ਆ। ਤੇ ਇਹ ਤੀਜੇ ਸੂਏ ਹੈ, ਆ ਕੱਟਾ ਇਹਦੇ ਮਗਰ। ਇਹ ਕੈ ਕੁ ਦਿਨਾਂ ਦੀ ਸੂਈ ਆਖਿਆ ਜੀ?
ਚੌਥਾ ਦਿਨ ਹੈ ਜੀ।
ਚੌਥਾ ਦਿਨ ਇਹ। ਇਹਨੂੰ ਹਫਤਾ ਹੋਇਆਗਾ ਝੋਟੀ ਨੂੰ। ਇਹ ਦੇਖ ਸਕਦੇ ਹੋ, ਇਹ ਵੀ ਕੁੰਡੀ ਹੈ। ਇਹ ਪਹਿਲਣ ਹੈਗੀ, ਇਹਦਾ ਵੀ ਥਣ ਲੇਵਾ ਤੁਹਾਡੇ ਸਾਹਮਣੇ ਹੈ ਜੀ। ਪੂਰੀ ਸੀਲ ਹੈ ਮੈਂਸ, ਬਾਕੀ ਸਿਰੇ ਕੋਈ ਮਾਰਦੀ ਮੂਰਦੀ ਤਾਂ ਨਹੀਂ ਮੈਂਸ ਬਾਈ?
ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ। ਬਾਈ ਦਾ ਨੰਬਰ ਤੁਹਾਡੇ ਕੋਲ, ਦੁਬਾਰੇ ਫੇਰ ਬੋਲ ਦਿਓ ਬਾਈ ਨੰਬਰ।
90341 93823।
ਠੀਕ ਹੈ, ਤੇ ਕਿਹੜਾ ਪਿੰਡ ਆਖਿਆ ਆਪਣਾ?
ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ।
ਫਤਿਹਾਬਾਦ। ਬਾਈ ਨੂੰ ਫੋਨ ਤੇ ਸੰਪਰਕ ਕਰ ਸਕਦੇ ਹੋ। ਬਾਕੀ ਸਿਰੇ ਸ਼ੁੱਕਰਵਾਰ ਨੂੰ ਬਾਈ ਇੱਥੇ ਮੰਡੀ ਤੇ ਵੀ ਆਉਂਦਾ ਹੈ ਤੇ ਮੰਡੀ ਤੇ ਵੀ ਮਿਲ ਸਕਦੇ ਹੋ ਜੀ। ਧੰਨਵਾਦ ਜੀ।